ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Kaleke botique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਵਧੀਆ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਜੁੜੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਆਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਆਪਾਂ ਦੱਸਾਂਗੇ ਗੁੰਮ ਲੈਸ ਕਿਸ ਤਰ੍ਹਾਂ ਲਗਾਈ ਜਾਂਦੀ ਹੈ ਜੀ। ਇਹ ਆਪਣਾ ਸਿੱਧਾ ਪਾਸਾ ਹੈ ਜੀ। ਇਹ ਸਿੱਧੇ ਪਾਸੇ ਤੇ ਆਪਾਂ ਨੇ ਨਿਸ਼ਾਨੀ ਲਾ ਲਈ ਹੈ। ਇੱਥੋਂ ਆਪਾਂ ਨੇ ਘੇਰਾ ਫੋਲਡ ਕਰਨਾ ਹੈ ਜੀ। ਇੱਥੇ ਆਪਾਂ ਨੇ ਇਸ ਤਰ੍ਹਾਂ ਲੈਸ ਰੱਖ ਲੈਣੀ ਹੈ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਲੈਸ ਦੇ ਉੱਪਰ ਇਸ ਤਰ੍ਹਾਂ ਰੱਖ ਲੈਣਾ ਜੀ। ਹੁਣ ਆਪਾਂ ਇਹਦੇ ਉੱਤੇ ਸਿਲਾਈ ਕਰਾਂਗੇ। ਇਹ ਲੈਸ ਸਿੱਧੇ ਪਾਸੇ ਰੱਖੀ ਜਾਂਦੀ ਹੈ ਜੀ। ਇਹ ਗੁੰਮ ਗੁੰਮ ਲੈਸ ਹੈ ਜੀ। ਇਹ ਸਿੱਧੇ ਪਾਸੇ ਰੱਖ ਕੇ ਇਸ ਤਰ੍ਹਾਂ ਸਿਲਾਈ ਲੱਗੂਗੀ ਜੀ ਕੋਨੇ ਕੋਨੇ ਤੇ। ਆਹ ਦੇਖੋ ਜੀ, ਤੇ ਆਪਾਂ ਨੇ ਇਸ ਤਰ੍ਹਾਂ ਲੈਸ ਸਿੱਧੀ ਕਰ ਲੈਣੀ ਹੈ, ਐ ਨਿਸ਼ਾਨੀ ਲਗਾ ਕੇ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ। ਕੋਨੇ ਕੋਨੇ ਤੇ ਆਪਾਂ ਨੇ ਇੱਥੇ ਸਿਲਾਈ ਲਾ ਲੈਣੀ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਇਸੇ ਤਰ੍ਹਾਂ ਆਪਾਂ ਦੂਜੇ ਸਾਈਡ ਲਾਵਾਂਗੇ ਘੇਰੇ ਦੇ। ਆਹ ਦੇਖੋ, ਇੱਕ ਸਾਈਡ ਤੇ ਆਪਾਂ ਨੇ ਲਾ ਲਈ। ਇਹਨੂੰ ਇਸ ਤਰ੍ਹਾਂ ਕਰਕੇ ਆਪਾਂ ਤਰਪਾਈ ਕਰ ਲਾਂਗੇ ਜੀ। ਇਹ ਗੁੰਮ ਸਿਲਾਈ ਕਰਕੇ ਲੈਸ ਲੱਗੀ ਹੈ ਜੀ। ਆਹ ਦੇਖੋ, ਇੱਥੇ ਪੁੱਠੇ ਪਾਸੇ ਆਪਾਂ ਉਰੇ ਤਰਪਾਈ ਕਰ ਲਾਂਗੇ। ਇੱਥੇ ਕੋਈ ਸਿਲਾਈ ਨਹੀਂ ਹੈਗੀ ਆਈ ਹੈਗੀ ਜੀ ਇੱਥੇ। ਠੀਕ ਹੈ ਜੀ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Bye bye.